ਫਗਵਾੜਾ-ਜਲੰਧਰ ਹਾਈਵੇ ਤੇ ਹਾਲ ਹੀ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਕ ਇੱਕ ਵੇਗਨਆਰ ਗੱਡੀ ਕੰਟਰੋਲ ਤੋਂ ਬਾਹਰ ਹੋ ਕੇ ਡਿਵਾਈਡਰ ਪਾਰ ਕਰ ਗਈ ਅਤੇ ਸਾਹਮਣੇ ਤੋਂ ਆ ਰਹੀ ਬ੍ਰੇਜ਼ਾ ਨਾਲ ਜਾ ਟਕਰਾਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਵੇਗਨਆਰ ਵਿੱਚ ਸਫ਼ਰ ਕਰ ਰਹੇ ਪਤੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਦੋਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਪੁਲਿਸ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਦੀ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। The Hind News ਤੋਂ ਪੀਯੂਸ਼ ਸੋਨੀ ਦੀ ਰਿਪੋਰਟ।
ਹਾਂਜੀ ਸਰ, ਇਸ ਟਾਈਮ ਨੈਸ਼ਨਲ ਹਾਈਵੇ ਫਗਵਾੜਾ ਤੋਂ ਜਲੰਧਰ ਖੜੇ ਆ। ਕੀ ਪ੍ਰੋਬਲਮ ਹੈ ਜਿਹੜੀ ਐਕਸੀਡੈਂਟ ਬਾਰੇ, ਘਟਨਾ ਬਾਰੇ ਕੀ ਜਾਣਕਾਰੀ ਦਿਓ ਸਰ।
ਜਲੰਧਰ ਤੋਂ ਫਗਵਾੜੇ ਨੂੰ ਇੱਕ ਵੈਗਨਰ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਤੇ ਇਧਰੋਂ ਫਗਵਾੜੇ ਤੋਂ ਜਲੰਧਰ ਨੂੰ ਬਰੀਜਾ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਤੇ ਜਿਹੜੀ ਕਿ ਵੈਗਨਰ ਨੇ ਡਿਵਾਈਡਰ ਟੱਪ ਕੇ ਉਹ ਇੱਧਰ ਬਰੀਜਾ ਵਿੱਚ ਆਣ ਕੇ ਵੱਜੀ ਆ, ਇੱਧਰ ਆਣ ਕੇ ਉਹ ਪਲਟ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਦੇ ਮੀਆਂ ਬੀਬੀ ਸੀਗੇ।
ਠੀਕ ਹੈ ਜੀ।
ਉਹਨਾਂ ਦੇ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਤਾ।
ਠੀਕ ਹੈ। ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਜੀ?
ਨਹੀਂ ਜੀ, ਉਹ ਦੂਜਾ ਗੱਡੀਆਂ ਦਾ, ਗੱਡੀ ਦਾ ਨੁਕਸਾਨ ਹੋਇਆ ਗੱਡੀਆਂ ਦਾ, ਤੇ ਜਾਨੀ ਬਿਲਕੁਲ ਸਹੀ ਹੈ।
ਤੇ ਪਤਾ ਲੱਗਾ ਹਿੱਟ ਕਿੱਦਾਂ ਹੋਏ, ਕਿੱਦਾਂ ਕਿਸ
ਇਹ ਹਿੱਟ ਦੱਸਦੇ ਆ ਕਿ ਮਗਰੋਂ ਕੋਈ ਗੱਡੀ ਨੇ ਵੈਗਨਰ ਨੂੰ ਹਿੱਟ ਕੀਤਾ, ਉਹ ਤੋਂ ਸੰਭਲੀ ਨਹੀਂ ਗਈ, ਦੂਜੇ ਪਾਸੇ ਡਿਵਾਈਡਰ ਟੱਪਦਿਆਂ ਸਾਰ ਇੱਧਰਲੇ ਪਾਸੇ ਆਣ ਕੇ ਪਲਟ ਗਈ।
ਅੱਜ ਕੱਲ੍ਹ ਹੁਣ ਠੰਡ ਦਾ ਮੌਸਮ ਆ ਰਿਹਾ, ਧੁੰਦਾਂ ਦਾ ਮੋਹਰੇ ਸੀਜ਼ਨ ਆ ਰਿਹਾ, ਜਿਹੜੇ ਰਾਹਗੀਰ ਆਪਣੇ ਆਪ ਚਲਾ ਰਹੇ ਆ ਇਹਨਾਂ ਵਾਹਨਾਂ ਨੂੰ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹਨਾਂ ਨੂੰ ਗੱਡੀਆਂ ਸਲੋ ਚਲਾਉਣ।
ਬਿਲਕੁਲ।
ਤੇ ਇਹ ਆਪਣੇ ਵਧੀਆ ਆਪਣੇ ਸੁੱਤੇ ਨਾ ਚਲਾਉਣ, ਵਧੀਆ ਜਲਦੀ ਅਲਰਟ ਹੋ ਕੇ ਗੱਡੀ ਚਲਾਉਣ।
ਤੇ ਐਸਐਸਐਫ ਦਾ ਵੀ ਬਹੁਤ ਵਧੀਆ ਉਪਰਾਲਾ, ਤੁਸੀਂ ਮੌਕੇ ਤੇ ਆ ਗਏ ਜੀ, ਮੈਂ ਦੇਖ ਰਿਹਾ ਵੀ ਤੁਸੀਂ ਮੌਕੇ ਤੇ ਆ ਗਏ ਐਨ।
ਹਾਂਜੀ, ਹਾਂਜੀ।
ਠੀਕ ਹੈ ਜੀ, ਮਿਹਰਬਾਨੀ ਸਰ।